ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨ ਹੋਵੇ ਜੀ। ਆਓ ਗੁਰੂ ਪਿਆਰਿਓ, ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਦੇ ਤਹਿਤ ਇੱਕਵੀਂ ਜਾਣਕਾਰੀ ਜਿਹੜੀ ਹੈ, ਉਹ ਹੈ ਇਸ਼ਨਾਨ। ਕਿਉਂ ਕਈ ਵਾਰ ਨਾ ਅਸੀਂ ਅੰਮ੍ਰਿਤ ਇਸ ਲਈ ਨਹੀਂ ਛਕਦੇ ਕਿ ਜੇ ਰੋਜ਼ ਉੱਠ ਕੇ ਇਸ਼ਨਾਨ ਕਰਨਾ ਪਵੇਗਾ, ਪਰ ਇਸ਼ਨਾਨ ਜਿਹੜਾ ਹੈ ਸਰੀਰ ਦੀ ਸਫਾਈ ਵਾਸਤੇ ਹੈ। ਕਹਿੰਦੇ ਨੇ ਸਰੀਰ ਦੀ ਸਫਾਈ ਵਾਸਤੇ ਇਸ਼ਨਾਨ ਪਾਣੀ ਦੇ ਨਾਲ ਤੇ ਮਨ ਦੀ ਸਫਾਈ ਵਾਸਤੇ ਮਨ ਦਾ ਇਸ਼ਨਾਨ ਗੁਰਬਾਣੀ ਦੇ ਨਾਲ ਹੁੰਦਾ ਹੈ। ਸਰੀਰ ਦੀ ਸਫਾਈ ਕਰਨਾ ਬੜਾ ਜ਼ਰੂਰੀ ਹੈ। ਹਰ ਰੋਜ਼ ਇਸ਼ਨਾਨ ਕਰਨ ਦੇ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ। ਅੰਮ੍ਰਿਤ ਵੇਲੇ ਇਸ਼ਨਾਨ ਕਰਨ ਨਾਲ ਸਾਰਾ ਦਿਨ ਸਰੀਰ ਚੁਸਤ ਫੁਰਸਤ ਰਹਿੰਦਾ ਹੈ। ਜੇ ਇਸ਼ਨਾਨ ਨਾ ਕਰੀਏ ਤਾਂ ਸਰੀਰ ਨੂੰ ਸੁਸਤੀ ਵੀ ਪਈ ਰਹਿੰਦੀ ਹੈ। ਜਿਵੇਂ ਸਰੀਰ ਦੀ ਸਫਾਈ ਲਈ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੈ, ਇਸ ਤਰ੍ਹਾਂ ਮਨ ਦੀ ਸਫਾਈ ਕਰਨ ਲਈ ਵੀ ਵਾਹਿਗੁਰੂ ਦਾ ਸਿਮਰਨ ਕਰਨਾ ਵੀ ਬਹੁਤ ਜ਼ਰੂਰੀ ਹੈ। ਨਿਤਨੇਮ ਕਰਨਾ, ਸਿਮਰਨ ਕਰਨਾ, ਗੁਰੂ ਦੀ ਸੰਗਤ ਕਰਨੀ, ਇਹ ਵੀ ਇਸ਼ਨਾਨ ਦੇ ਵਿੱਚ ਹੀ ਆਉਂਦਾ ਹੈ, ਮਨ ਦਾ ਇਸ਼ਨਾਨ ਹੈ। ਸੋ ਮਹਾਰਾਜ ਕਹਿੰਦੇ, ਜਿਵੇਂ ਸਰੀਰ ਦੀ ਤੰਦਰੁਸਤੀ ਲਈ ਹਰ ਰੋਜ਼ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੈ, ਤਿਵੇਂ ਹੀ ਮਨ ਦੀ ਪਵਿੱਤਰਤਾ ਲਈ ਹਰ ਰੋਜ਼ ਬਾਣੀ ਪੜ੍ਹਨੀ ਅਤੇ ਸਮਝਣੀ ਬਹੁਤ ਜ਼ਰੂਰੀ ਹੈ। ਜਿਵੇਂ ਆਪ ਸਰਬੱਤ ਸੰਗਤਾਂ ਰੋਜ਼ਾਨਾ ਹਾਜ਼ਰੀ ਭਰਦੇ ਹੋ, ਜਿਵੇਂ ਗੁਰਸਿੱਖ ਆਦਮੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸਰੀਰ ਦਾ, ਫਿਰ ਮਨ ਦਾ ਇਸ਼ਨਾਨ ਨਿਤਨੇਮ ਦਾ ਹੀ ਕਰਦਾ ਹੈ। ਸਰੀਰ ਦੀ ਮੈਲ ਪਾਣੀ ਨਾਲ ਉਤਰਦੀ ਹੈ ਤੇ ਮਨ ਦੀ ਮੈਲ ਗੁਰਬਾਣੀ ਨਾਲ ਉਤਰਦੀ ਹੈ। ਮਹਾਰਾਜ ਦਾ ਫਰਮਾਨ ਹੈ, ਜੇ ਸਾਡੀ ਮੱਤ ਭਰ ਜਾਵੇ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਹੁਣ ਸਾਡੀ ਮੱਤ ਜੇ ਪਾਪਾਂ ਨਾਲ ਭਰ ਜਾਵੇ, ਵਿਕਾਰਾਂ ਨਾਲ ਭਰ ਜਾਵੇ, ਤੇ ਉਹ ਕਿਵੇਂ ਪਵਿੱਤਰ ਹੋ ਸਕਦੀ ਹੈ? ਉਹ ਨਾਮ ਦੇ ਨਾਲ, ਨਾਮ ਸਿਮਰਨ ਦੇ ਨਾਲ ਪਵਿੱਤਰ ਹੋ ਸਕਦੀ ਹੈ। ਇਸ ਵਾਸਤੇ ਗੁਰੂ ਪਿਆਰਿਓ, ਇਸ਼ਨਾਨ ਕਰਨਾ ਸਰੀਰ ਲਈ ਜ਼ਰੂਰੀ ਹੈ ਤੇ ਗੁਰਬਾਣੀ ਪੜ੍ਹਨੀ ਮਨ ਦੇ ਇਸ਼ਨਾਨ ਲਈ ਬਹੁਤ ਜ਼ਰੂਰੀ ਹੈ। ਜਿਵੇਂ ਇਸ਼ਨਾਨ ਨਾ ਕਰੀਏ ਕੁਝ ਦਿਨ, ਸਰੀਰ ਦੇ ਉੱਤੇ ਕਈ ਬਿਮਾਰੀਆਂ ਜਿਹੜੀਆਂ ਨੇ ਉਹ ਲੱਗ ਜਾਂਦੀਆਂ ਨੇ, ਖਾਰਸ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਸਰੀਰ ਦੇ ਉੱਤੇ ਫੋੜੇ ਫਿਣਸੀਆਂ ਹੋਣੇ ਸ਼ੁਰੂ ਹੋ ਜਾਂਦੇ ਆ। ਔਰ ਸਰੀਰ ਦੇ ਉੱਤੇ ਜਦੋਂ ਖਾਰਸ਼ ਹੁੰਦੀ ਹੈ, ਫਿਰ ਨੀਂਦ ਪੂਰੀ ਨਹੀਂ ਆਉਂਦੀ, ਨੀਂਦ ਪੂਰੀ ਨਾ ਹੋਣ ਕਰਕੇ ਕਈ ਬਿਮਾਰੀਆਂ ਲੱਗ ਜਾਂਦੀਆਂ ਨੇ। ਸੋ ਇਸੇ ਤਰ੍ਹਾਂ ਹੀ ਜੇ ਨਾਮ ਨਾ ਸਿਮਰੀਏ, ਬਾਣੀ ਨਾ ਪੜ੍ਹੀਏ, ਤੇ ਸਾਨੂੰ ਮਾਨਸਿਕ ਰੋਗ ਵੀ ਲੱਗ ਜਾਂਦੇ ਨੇ। ਸੋ ਇਹ ਸੀ ਇਸ਼ਨਾਨ। ਅੱਜ ਦੀ ਵਿਚਾਰ ਇੰਨੀ ਕੁ। ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖਣ ਜੀ। ਆਓ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।